ਮਿੰਟੂ ਜੀ, ਜਿਹੜੀ ਗੱਲ ਤੁਸੀਂ ਉਹ ਬੱਚੇ ਦੀ ਕਿਡਨੈਪਿੰਗ ਵਾਲੀ ਸ਼ੋਈ ਸੀ ਨਾ, ਉਹਦੇ 'ਚ ਪਿੰਡ ਵਾਲੇ ਵੀ ਕਹਿ ਰਹੇ ਨੇ ਕਿ ਭਾਈ ਇਹ ਤੇ ਬੰਦਾ ਹੀ ਕਹਿੰਦੇ ਬੜਾ ਨਾਈਸ ਸੀਗਾ। ਕਈ ਸਾਰੇ ਸਵਾਲ ਹੈ ਤੇ ਕਈ ਸਾਰੇ ਸਵਾਲ ਉਹ ਬੰਦੇ ਦੇ ਨਾਲ ਹੀ ਚਲੇ ਗਏ ਨੇ।
ਨਹੀਂ ਦੇਖੋ ਸਾਹਿਬ, ਸਵਾਲ ਜਿਹੜੇ ਹੁੰਦੇ ਨੇ ਉਹ ਹਰੇਕ ਐਨਕਾਊਂਟਰ ਤੋਂ ਬਾਅਦ ਉਪਜਦੇ ਆ।
ਜੀ।
ਇੰਡੀਆ ਦੇ ਮੈਨੂੰ ਤੁਸੀਂ ਦੇਖੋ ਕਿ ਜਿੰਨੇ ਐਨਕਾਊਂਟਰ ਆ, ਇੱਕ ਰਿਪੋਰਟ ਅਸੀਂ ਪੜ੍ਹੀ ਸੀਗੀ ਕੁਝ ਸਮਾਂ ਪਹਿਲਾਂ ਕਿ ਕੋਈ ਵਕਤ ਤੇ ਐਸਾ ਸੀਗਾ ਕਿ ਹਰੇਕ ਦੂਜਾ ਐਨਕਾਊਂਟਰ ਜਿਹੜਾ ਇੰਡੀਆ ਦੇ ਵਿੱਚ ਉਹ ਕਿਤੇ ਨਾ ਕਿਤੇ ਗਲਤ ਪਾਇਆ ਗਿਆ।
ਹੂੰ ਹੂੰ ਜੀ।
ਹੁਣ ਤੇ ਯੋਗੀ ਰਾਜ ਤੋਂ ਬਾਅਦ ਤੇ ਫਿਰ ਜ਼ਿਆਦਾ ਹੀ ਧੂਮਾਂ ਮਚ ਗਈਆਂ।
ਜ਼ਿਆਦਾ ਹੀ ਹੋ ਜੀ।
ਐਨਕਾਊਂਟਰ ਹਰੇਕ ਤੇ ਸਵਾਲ ਖੜੇ ਹੋ ਜਾਂਦੇ ਆ, ਤੇ ਐਨਕਾਊਂਟਰ ਜਿਹੜਾ ਹੁੰਦਾ ਇਸੇ ਕਰਕੇ ਉਹਦੀ ਜੁਡੀਸ਼ੀਅਲ ਇੱਕ ਜਾਂਚ ਹੁੰਦੀ ਆ।
ਹੂੰ
ਮੈਂ ਤੁਹਾਡੀ ਜਾਣਕਾਰੀ ਹਿੱਤ ਦੱਸ ਦਿਆਂ।
ਜੀ। ਹੂੰ
ਹੁਣ ਇਹਦੇ ਵਿੱਚ ਕੁਝ ਸਵਾਲ ਤੇ ਵਾਕਿਆ ਹੈਗੇ ਹੀ ਆ ਨਾ ਕਿ ਜੇ ਜਸਪ੍ਰੀਤ ਸਿੰਘ ਕੈਨੇਡਾ ਚੋਂ ਤੁਰਦਾ ਤੇ ਉਹਦੀ ਵਾਈਫ ਵੀ ਆਪਦੇ ਪਰਿਵਾਰ ਨੂੰ ਨਹੀਂ ਦੱਸਦੀ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ।
ਜੀ। ਹੂੰ ਸਵਾਲ ਹੈ ਬਿਲਕੁਲ।
ਜਾਂ ਕੀ ਮਤਲਬ ਕਿ ਅੱਜ ਕੱਲ੍ਹ ਇੱਕ ਹੋਰ ਬੜਾ ਟ੍ਰੈਂਡ ਚੱਲਿਆ ਕਿ ਬਈ ਅੱਜ ਦਾ ਮਤਲਬ ਕਿ ਸਰਪ੍ਰਾਈਜ਼ ਦੇਣਾ, ਕੀ ਉਹ ਕਹਿ ਕੇ ਆਇਆ, ਫਿਰ ਇਹਨਾਂ ਬੰਦਿਆਂ ਨਾਲ ਉਹਦੇ ਲਿੰਕ ਕਿਵੇਂ?
ਜੀ। ਹੂੰ ਹੂੰ
ਕੋਈ ਯਾਰ ਬੇਲੀ ਹੁੰਦੇ ਤੇ ਘਰ ਦੇ ਵੀ ਜਾਣਦੇ ਹੁੰਦੇ ਵੀ ਇਹ ਇਕੱਠੇ ਰਹਿੰਦੇ ਰਹੇ, ਅਮਰਗੜ੍ਹ ਦੇ ਉਹ ਬੰਦੇ ਸੀ ਦੂਜੇ, ਉਹਨਾਂ ਨਾਲ ਰਾਬਤਾ ਕਿੱਦਾਂ ਹੋਇਆ?
ਜੀ। ਹੂੰ ਬਿਲਕੁਲ। ਜੀ।
ਕਈ ਸਵਾਲ ਨੇ ਨਾ।
ਕਿਵੇਂ ਹੋਇਆ? ਹੂੰ
ਫਿਰ ਉਹ ਆਇਆ ਤੇ ਰਿਹਾ ਕਿਹਦੇ ਕੋਲ ਇੱਥੇ?
ਹੂੰ
ਜੇ ਮੰਨ ਲਓ ਕੋਈ ਚਾਰ ਦਿਨ, ਪੰਜ ਦਿਨ, ਸੱਤ ਦਿਨ ਰਿਹਾ ਤਾਂ ਰਿਹਾ ਕਿਹਦੇ ਕੋਲ ਆ?
ਜੀ। ਰਿਹਾ ਕਿਹਦੇ ਕੋਲ ਹੈ, ਬਿਲਕੁਲ।
ਇਹ ਵੀ ਬੜਾ ਵਾਜਬ ਸਵਾਲ ਹੈ ਨਾ।
ਹੂੰ
ਫਿਰ ਉਹਨੂੰ ਲੋੜ ਕੀ ਆ? ਉਹਦਾ ਪਰਿਵਾਰ ਕਹਿੰਦਾ ਕਿ ਜੇ ਵੀਹ ਪੰਜਾਹ ਦੀ ਲੋੜ ਸੀ ਤਾਂ ਅਸੀਂ ਅਰੇਂਜਮੈਂਟ ਕਰ ਸਕਦੇ ਸੀ, ਸਾਡੇ ਕੋਲ ਇੰਨਾ ਕੁ ਹੈਗਾ ਸੀ, ਅਸੀਂ ਕਰ ਸਕਦੇ ਸੀ।
ਬਿਲਕੁਲ।
ਜੇ ਉਹਨੂੰ ਕੋਈ ਦਸ ਵੀਹ ਲੱਖ ਦੀ ਜ਼ਰੂਰਤ ਸੀਗੀ, ਅਸੀਂ ਕਰ ਸਕਦੇ ਸੀ।
ਹੂੰ ਤਾਂ ਇਕੱਲਾ ਪੈਸ ਪੈਸਿਆਂ ਨਾਲ ਵੀ ਜੁੜਿਆ ਹੋਇਆ ਮਸਲਾ ਨਹੀਂ ਕਹਿ ਸਕਦੇ, ਇਕੱਲੇ ਪੈਸਿਆਂ ਕਰਕੇ ਹੀ ਕੁਛ ਹੋ ਗਿਆ।
ਉਹਦੇ ਦਾਦੇ ਦੀ ਸਟੇਟਮੈਂਟ ਹੈ। ਨਹੀਂ, ਕੁੜੀ ਉੱਥੇ ਪੀ ਆਰ ਹੈ ਉਹਦੇ ਘਰੋਂ, ਠੀਕ ਹੈ ਜੀ, ਆਪ ਵੀ ਉੱਥੇ ਕਮਾਈ ਕਰਦਾ ਹੋਵੇਗਾ, ਇੱਥੋਂ ਘਰ-ਬਾਰ ਵੀ ਠੀਕ ਦੱਸਦੇ ਨੇ।
ਹੂੰ ਜੀ। ਹੂੰ
ਫਿਰ ਇਹ ਸਭ ਤੋਂ ਵੱਡੇ ਸਵਾਲ ਨੇ ਨਾ ਸਾਹਿਬ ਕਿ ਫੋਰਚੂਨਰ ਇਹਨਾਂ ਨੇ ਕਿਰਾਏ ਤੇ ਲਈ ਹੈ ਸ਼ਾਇਦ, ਮੈਨੂੰ ਤੇ ਇਹ ਵੀ ਪਤਾ ਲੱਗਿਆ ਕਿ ਪੈਂਤੀ ਸੌ ਰੁਪਏ ਡੇਲੀ ਤੇ ਲਈ ਸੀਗੀ ਕਿਰਾਏ ਤੇ।
ਜੀ। ਹੂੰ ਜੀ।
ਉਹ ਕਿਰਾਏ ਵਾਲੇ ਨਾਲ ਕਿਵੇਂ ਮਤਲਬ ਕਿ ਰਾਬਤਾ ਹੋਇਆ, ਕੀ ਹਿਸਾਬ ਕਿਤਾਬ, ਤਾਂ ਕਈ ਸਵਾਲ ਨੇ ਸਾਹਿਬ।
ਕਿਵੇਂ, ਬਿਲਕੁਲ, ਉਹ ਕਿਵੇਂ ਮੰਨ ਗਿਆ, ਬਿਲਕੁਲ।
ਤੇ ਗੱਲ ਇਹ ਆ ਕਿ ਇਹ ਜਿਹੜਾ ਮਾਮਲਾ ਹੈ, ਇਹ ਵਾਕਿਆ ਜਿੰਨਾ ਮਾਮਲਾ ਬੱਚੇ ਨੂੰ ਲੈ ਕੇ ਸੰਵੇਦਨਸ਼ੀਲ ਸੀਗਾ, ਉਸ ਤੋਂ ਬਾਅਦ ਇਹ ਸਵਾਲਾਂ ਦੇ ਮਾਮਲੇ 'ਚ ਵੀ ਕਾਫੀ ਅਹਿਮ ਬਣਿਆ ਹੋਇਆ ਕਿ ਦਰਅਸਲ ਇਹ ਜਿਹੜੇ ਸਵਾਲਾਂ ਦੇ ਜਵਾਬ ਆ ਹੁਣ ਦੇਊਗਾ ਕੌਣ, ਕਿਉਂਕਿ ਸਵਾਲ ਤੇ ਉਹਦੇ ਨਾਲ ਹੀ ਖਤਮ ਹੋ ਗਏ ਨੇ ਨਾ।
ਜੀ। ਆਹੋ, ਐਨਕਾਊਂਟਰ ਜ਼ਿਆਦਾ ਹੋ ਗਿਆ। ਹੂੰ ਖਤਮ ਹੋ ਗਈ ਜੀ।
ਠੀਕ ਹੈ ਨਾ ਜੀ।
ਬਿਲਕੁਲ ਮਿੰਟੂ ਜੀ। ਖੈਰ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਫਿਰ ਸਾਰਿਆਂ ਦਾ ਸਵਾਗਤ ਹੈ ਜੀ। ਆ ਮਿੱਤਰ ਕਹਿ ਰਹੇ ਨੇ ਹਰਪ੍ਰੀਤ ਖਹਿਰਾ ਜੀ, ਜੇ ਕਹਿੰਦੇ ਚੰਗਾ ਇੰਨਾ ਹੀ ਸੀਗਾ ਤੇ ਫਿਰ ਇਦਾਂ ਇੰਡੀਆ ਦੇ ਵਿੱਚ। ਖੈਰ, ਆਪਾਂ ਇਸ ਚੀਜ਼ ਤੋਂ ਥੋੜ੍ਹਾ ਜਿਹਾ, ਕਿਉਂਕਿ ਇਸ ਤੇ ਬਾਤ ਤਫਸੀਲ ਗੱਲ ਹੋਈ ਸੀ ਉਸ ਦਿਨ ਵੀ।